Khalsa ਸਾਜਨਾ ਦਿਵਸ ਸਿੱਖਾਂ ਦੇ ਸ਼ਾਨਮੱਤੇ ਇਤਿਹਾਸ ਦਾ ਹਿੱਸਾ ਹੈ ਅਤੇ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਵੱਲੋਂ ਇਸ ਨੂੰ ਪਹਿਲੀ ਵਿਸਾਖ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਤੇ ਵਿਦੇਸ਼ੀ ਵਸਦੇ ਸਿੱਖਾਂ ਵੱਲੋਂ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਕਿ ਸਿੱਖ ਫਲਸਫੇ ਬਾਰੇ ਵਿਦੇਸ਼ੀ ਲੋਕਾਂ ਨੂੰ ਵੱਧ ਤੋਂ ਵੱਧ ਦੱਸਿਆ ਜਾਵੇ। ਇਸੇ ਮਕਸਦ ਨੂੰ ਲੈ ਕੇ ਜਿੱਥੇ ਹੋਰ ਸ਼ਹਿਰਾਂ ਵਿੱਚ ਨਗਰ ਕੀਰਤਨ ਸਜਾਏ ਜਾਂਦੇ ਹਨ, ਉੱਥੇ ਹੀ ਸਿਆਟਲ ਦੇ ਨਾਲ ਲੱਗਦੇ ਸ਼ਹਿਰ ਫੈਡਰਲ ਵੇ ਵਿਖੇ ਵੀ ਕੁਝ ਸਾਲ ਪਹਿਲਾਂ ਬਣੇ ਖਾਲਸਾ ਸਕੂਲ ਦੇ ਪ੍ਰਬੰਧਕਾਂ ਵੱਲੋਂ ਅਜਿਹਾ ਉਪਰਾਲਾ ਪਿਛਲੇ 3 ਸਾਲਾਂ ਤੋਂ ਲਗਾਤਾਰ ਕੀਤਾ ਜਾ ਰਿਹਾ ਹੈ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Today we celebrated Vaisakhi, the birth of Khalsa at Khalsa Gurmat Center in Federal Way. There were a lot of this event was organized by Khalsa Gurmat Center students and volunteers, and this was a community event. It was very successful, and a lot of other communities members attended as well. And we had some performances by the Khalsa Gurmat Center students and volunteers, such as kirtan, kavitas, and speech presentations. And there are stalls outside with food. They also have some things to help you out. So yes, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਾਲ ਇਹ ਪ੍ਰੋਗਰਾਮ 13 ਅਪ੍ਰੈਲ ਦਿਨ ਸ਼ਨੀਚਰਵਾਰ ਨੂੰ ਮਿੱਥਿਆ ਗਿਆ ਸੀ। ਇਸ ਨਗਰ ਕੀਰਤਨ ਦੀ ਖਾਸੀਅਤ ਇਹ ਹੈ ਕਿ ਪ੍ਰਬੰਧਕਾਂ ਵੱਲੋਂ ਬੱਚਿਆਂ ਨੂੰ ਇਸ ਦਿਨ ਦੇ ਇਤਿਹਾਸ ਬਾਰੇ ਕੇਵਲ ਦੱਸਿਆ ਹੀ ਨਹੀਂ ਜਾਂਦਾ, ਬਲਕਿ ਮੁਕੰਮਲ ਪ੍ਰਬੰਧ ਬੱਚੇ ਆਪ ਸੰਭਾਲਦੇ ਹਨ। ਬਾਕੀ ਸੰਗਤਾਂ ਲੰਗਰ, ਪਾਰਕਿੰਗ, ਫਲੋਰ ਵਗੈਰਾ ਤਿਆਰ ਕਰਨੇ ਜਾਂ ਸਰਕਾਰੀ ਮਹਿਕਮਿਆਂ ਤੋਂ ਇਜਾਜ਼ਤ ਵਗੈਰਾ ਲੈਣ ਦਾ ਕੰਮ ਸੰਭਾਲਦੇ ਹਨ। ਦਰਬਾਰ ਹਾਲ ਦਾ ਮੁਕੰਮਲ ਪ੍ਰੋਗਰਾਮ ਸਕੂਲ ਦੇ ਬੱਚੇ ਸੰਭਾਲਦੇ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸਕੂਲ ਦਾ ਸਮੁੱਚਾ ਪ੍ਰਬੰਧ ਵੇਖ ਕੇ ਹਰ ਕੋਈ ਖੁਸ਼ ਸੀ ਅਤੇ ਪ੍ਰਬੰਧਕਾਂ ਨੂੰ ਧੰਨਵਾਦ ਕਹਿ ਕੇ ਖੁਸ਼ੀ ਮਹਿਸੂਸ ਕਰਦਾ ਸੀ।
ਅੱਜ ਖਾਲਸਾ ਗੁਰਮਤਿ ਸੈਂਟਰ ਦੇ ਵਿੱਚ ਨਗਰ ਕੀਰਤਨ ਮਨਾਇਆ ਗਿਆ, ਜਿਸ ਵਿੱਚ ਬੱਚਿਆਂ ਵੱਲੋਂ ਉਲੀਕੇ ਪ੍ਰੋਗਰਾਮ ਕਰਾਏ ਗਏ। ਸਵੇਰੇ ਨਿਸ਼ਾਨ ਸਾਹਿਬ ਦੀ ਸੇਵਾ, ਉਸ ਤੋਂ ਉਪਰੰਤ ਭੋਗ ਪਾਏ ਗਏ, ਫਿਰ ਬੱਚਿਆਂ ਵੱਲੋਂ ਕੀਰਤਨ, ਕਵਿਤਾਵਾਂ, ਕਵਿਸ਼ਰੀ ਤੇ ਮੇਨ ਅੱਜ ਜਿੱਥੇ ਅਸੀਂ ਵਿਸਾਖੀ ਮਨਾ ਰਹੇ ਹਾਂ, ਉੱਥੇ ਅਸੀਂ 1984 ਦੀ 40 ਸਾਲਾਂ ਦੀ ਵਰ੍ਹੇਗੰਢ ਵੀ ਨੂੰ ਯਾਦ ਕਰਦੇ ਹਾਂ। ਉਸ ਨੂੰ ਮਨਾਉਂਦੇ ਹੋਏ ਅੱਜ ਬੱਚਿਆਂ ਨੇ ਪ੍ਰਦਰਸ਼ਨੀ ਲਾਈ ਹੋਈ ਆ, ਐਗਜ਼ੀਬਿਸ਼ਨ ਲਾਈ ਸੀਗੀ ਔਰ ਬੜੀ ਹੀ ਸ਼ਲਾਘਾਯੋਗ ਹੈਗੀ ਕਿ ਸਾਡੇ ਬੱਚੇ ਚਾਹੇ ਉਹ ਇੱਥੋਂ ਦੇ ਜਨਮੇ ਹੈਗੇ ਨੇ, ਬਟ ਉਸ ਰੂਟਸ ਦੇ ਨਾਲ, ਉਸ ਜ਼ਖਮਾਂ ਦੇ ਨਾਲ ਜੁੜੇ ਹੋਏ ਨੇ, ਜਿੱਥੇ ਕਿ ਕੌਮ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ, ਪਰ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਵਾਜ਼ ਜਿਹੜੀ ਹੈਗੀ ਆ ਦੂਰ ਤੱਕ ਪਹੁੰਚੇ, ਤਾਂ ਕਿ ਸਾਡੇ ਜੀਂਦਿਆਂ ਜੀ ਜਿਹੜੀ ਹੈਗੀ ਆ ਇਹ ਇਨਸਾਫ ਕਿਤੇ ਨਾ ਕਿਤੇ ਅਸੀਂ ਲੈ ਸਕੀਏ। ਸੋ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਅੱਜ ਇਹ ਪ੍ਰੋਗਰਾਮ ਸੰਪੂਰਨ ਹੋਏ ਨੇ ਤੇ ਨਗਰ ਕੀਰਤਨ ਦੀ ਸਮਾਪਤੀ ਹੋਈ ਆ। ਖਾਣੇ ਪੀਣੇ ਦੇ ਪ੍ਰੋਗਰਾਮ ਜਿਹੜੇ ਸੀਗੇ, ਉਹ ਵੀ ਬਾ ਕਮਾਲ ਸੀਗੇ।
ਇਸ ਸਾਲ ਦੇ ਪ੍ਰਬੰਧ ਵਿੱਚ ਖਾਸ ਗੱਲ ਇਹ ਸੀ ਕਿ ਨੌਜਵਾਨ ਪੀੜ੍ਹੀ ਵੱਲੋਂ 1984 ਤੋਂ ਲੈ ਕੇ ਹੁਣ ਤੱਕ ਪੂਰੇ 40 ਸਾਲਾਂ ਤੋਂ ਲਗਾਤਾਰ ਹੋ ਰਹੀ ਸਿੱਖ ਨਸਲਕੁਸ਼ੀ ਬਾਰੇ ਵਿਸ਼ੇਸ਼ ਪ੍ਰਦਰਸ਼ਨੀ ਵੀ ਲਗਾਈ ਗਈ ਸੀ। ਬਹੁਤ ਸਾਰਾ ਲਿਟਰੇਚਰ ਇਕੱਠਾ ਕੀਤਾ ਗਿਆ ਸੀ ਤੇ ਵੰਡਿਆ ਵੀ ਗਿਆ। ਸਕੂਲ ਦੇ ਨੌਜਵਾਨਾਂ ਨੇ ਗੱਤਕਾ ਦੇ ਜੌਹਰ ਵੀ ਦਿਖਾਏ।
ਅੱਜ ਦਾ ਪ੍ਰੋਗਰਾਮ ਆ ਇਹ ਜੋ ਖਾਲਸਾ ਗੁਰਮਤਿ ਸੈਂਟਰ ਜੋ ਇੱਥੋਂ ਫੈਡਰਲ ਵੇ ਦੇ ਵਿੱਚ ਖਾਸ ਕਰਕੇ ਬੱਚਿਆਂ, ਆਉਣ ਵਾਲੀ ਜਨਰੇਸ਼ਨ, ਜਿਹੜੀ ਸਾਡੀ ਪੀੜ੍ਹੀ ਆ, ਜਿਹਨੇ ਸਾਨੂੰ ਅਗਾਂਹ ਵਧਣਾ, ਇਹਨੂੰ ਅਮਰੀਕਨ ਸਿਸਟਮ ਦੇ ਲੈਵਲ ਦਾ ਬਣਾਉਣਾ, ਇਹ ਉਹਨਾਂ ਨੇ ਕੀਤਾ, ਉਹਨਾਂ ਦੀ ਦੇਖ ਰੇਖ ਹੋਇਆ। ਅੰਦਰ ਵੀ ਸਟੇਜ ਦਾ ਪ੍ਰੋਗਰਾਮ ਬੱਚਿਆਂ ਨੇ ਕੀਤਾ, ਬਾਹਰੋਂ ਆਏ ਹੋਏ ਮਹਿਮਾਨਾਂ ਨੂੰ ਆਰਗੇਨਾਈਜ਼ ਕਰਕੇ ਅੰਦਰ ਲੈ ਕੇ ਆਉਣਾ, ਜੋ ਦੂਸਰੀ ਕਮਿਊਨਿਟੀ ਦੇ ਆਏ ਆ ਗੋਰੇ, ਉਹਨਾਂ ਨੂੰ ਦੱਸਣਾ, ਮੇਅਰ ਸੱਦੇ ਜਾਂ ਹੋਰ ਵੀ ਜੋ ਜਿਵੇਂ ਮੈਨਕਾ ਢੀਂਗਰਾ ਆਈ ਆ, ਹੋਰ ਸਾਰੇ, ਉਹਨਾਂ ਨੂੰ ਬੱਚਿਆਂ ਨੇ ਬਹੁਤ ਹੀ ਵਧੀਆ ਆਰਗੇਨਾਈਜ਼ ਤਰੀਕੇ ਨਾਲ ਦੱਸ ਕੇ ਉਹਨਾਂ ਦੇ ਪ੍ਰਭਾਵਸ਼ਾਲੀ ਤਰੀਕੇ ਨਾਲ ਆਪਣੇ ਧਰਮ ਬਾਰੇ ਜਾਣਕਾਰੀ ਦਿੱਤੀ। ਤੇ ਇੱਥੇ ਸਟਾਲ ਵੀ ਬੇਅੰਤ ਲੱਗੇ ਆ, ਸੰਗਤਾਂ ਵੀ ਬੇਅੰਤ ਹੋ ਗਈਆਂ, ਅੱਗੇ ਨਾਲੋਂ ਰੌਣਕ ਵੀ ਬਹੁਤ ਵਧੀਆ। ਮੈਂ ਨਹੀਂ ਕਹਿੰਦਾ ਵੀ ਦੱਸਣ ਮੁਤਾਬਕ ਸੰਗਤ ਦੇ ਵੀ 8 ਤੋਂ 10 ਹਜ਼ਾਰ ਦਾ ਇਕੱਠ ਹੈਗਾ। ਸੋ ਇਹ ਵਾਹਿਗੁਰੂ ਦੀ ਕਿਰਪਾ ਆ। ਆਓ ਆਪਾਂ ਇਕੱਠੇ ਹੋ ਕੇ ਉੱਦਮ ਕਰੀਏ, ਆਪਣੇ ਇਹਨਾਂ ਬੱਚਿਆਂ ਦਾ ਭਵਿੱਖ ਵਧੀਆ ਤੇ ਉਚਾਰੂ ਤੇ ਸੁਚਾਰੂ ਬਣਾਉਣ ਲਈ ਆਪਾਂ ਇਕੱਠੇ ਹੋ ਕੇ ਉੱਦਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਟੇਟ ਦੀਆਂ ਸਾਰੀਆਂ ਸੰਗਤਾਂ ਨੂੰ ਆਪਣੇ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੇ ਅੱਜ ਇੱਥੇ ਖਾਲਸਾ ਸਾਜਨਾ ਦਿਵਸ ਤੇ ਸਾਡੇ ਨਾਲ ਜੁੜੇ ਨੇ। ਸਵੇਰੇ ਤੋਂ ਪ੍ਰੋਗਰਾਮ ਜਾਰੀ ਸੀਗੇ। ਪਹਿਲਾਂ ਤੇ ਨਿਸ਼ਾਨ ਸਾਹਿਬ ਦੀ ਸੇਵਾ ਹੋਈ, ਉਸ ਤੋਂ ਉਪਰੰਤ ਭੋਗ ਪਏ ਸਹਿਜ ਪਾਠ ਤੇ, ਤੇ ਫਿਰ ਬੱਚਿਆਂ ਨੇ ਬੜਾ ਹੀ ਸੋਹਣਾ ਅੱਜ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਵੀਸ਼ਰੀ ਵੀ ਕੀਤੀ, ਉਹਨਾਂ ਨੇ ਕਵਿਤਾਵਾਂ ਵੀ ਸੁਣਾਈਆਂ ਤੇ ਨਾਲ ਸ਼ਬਦ ਵੀ ਪੜ੍ਹੇ ਤੇ ਬੜੇ ਸੋਹਣੇ ਤਰੀਕੇ ਦੇ ਨਾਲ ਹਰ ਬੱਚੇ ਨੇ ਆਪਣਾ ਆਪਣਾ ਇਹਦੇ ਵਿੱਚ ਸਾਂਝ ਪਾਈ ਹੈ। ਤੇ ਨਾਲ ਦੇ ਨਾਲ ਹੀ ਉਹਨਾਂ ਨੇ ਜਿਹੜੇ ਯੂਥ ਹੈਗੇ ਸੀਗੇ, ਉਹਨਾਂ ਨੇ ਇੱਥੇ 1984 ਦੇ 40 ਵਰ੍ਹਿਆਂ ਦੇ ਬਾਅਦ ਜਿਹੜਾ ਜਿੱਥੇ ਅੱਜ ਕੌਮ ਖੜ੍ਹੀ ਹੈ, ਉਹਦੇ ਬਾਰੇ ਵੀ ਇੱਕ ਐਗਜ਼ੀਬਿਸ਼ਨ ਲਗਾਈ ਸੀਗੀ। ਸੋ ਅਸੀਂ ਸਾਰੀ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੇ ਅੱਜ ਉਹ ਇਸ ਪ੍ਰੋਗਰਾਮ ਵਿੱਚ ਜੁੜੇ ਤੇ ਉਸ ਤੋਂ ਉਪਰੰਤ ਨਗਰ ਕੀਰਤਨ ਵਿੱਚ ਉਹਨਾਂ ਨੇ ਸ਼ਮੂਲੀਅਤ ਪਾਈ ਹੈ। ਬੜਾ ਹੀ ਸਾਨੂੰ ਆਨੰਦ ਆਇਆ ਹੈ ਤੇ ਫੇਰ ਸਾਡੇ ਸਾਰਿਆਂ ਵੱਲੋਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਖਾਲਸਾ ਗੁਰਮਤਿ ਸੈਂਟਰ ਫੈਡਰਲ ਵੇ ਅਸੀਂ ਸਾਰੀਆਂ ਸੰਗਤਾਂ ਦੀ ਅੱਜ ਕਿਰਪਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਇਹ ਤੀਜਾ ਜਿਹੜਾ ਇੱਥੋਂ ਦੀਆਂ ਸੰਗਤਾਂ ਵੱਲੋਂ ਖਾਲਸਾ ਸਾਜਨਾ ਦਿਵਸ ਮਨਾਇਆ ਗਿਆ ਔਰ ਨਗਰ ਕੀਰਤਨ ਕੱਢਿਆ ਗਿਆ। ਸੋ ਬਹੁਤ ਹੀ ਵਧਾਈ ਦੇ ਪਾਤਰ ਨੇ ਸਾਰੇ, ਸਾਰੀ ਸਿਆਟਲ ਦੀ ਸੰਗਤ।
ਖਾਲਸਾ ਸਕੂਲ, ਖਾਲਸਾ ਗੁਰਮਤਿ ਸੈਂਟਰ ਦੇ ਸਾਡੇ ਬੱਚੇ, ਸਾਡਾ ਯੂਥ, ਸਾਡੇ ਟੀਚਰਸ ਜਿਨ੍ਹਾਂ ਨੇ ਬੱਚਿਆਂ ਨੂੰ ਤਿਆਰੀ ਕਰਾਈ, ਜਿਹੜੇ ਪ੍ਰਬੰਧਕ ਨੇ ਜਿਨ੍ਹਾਂ ਨੇ ਕੋਈ ਹੈਲਪ ਕੀਤੀ, ਜਾਂ ਸਾਰੇ ਪੇਰੈਂਟਸ ਜਿਹੜੇ ਸਪੈਸ਼ਲੀ, ਔਰ ਸਭ ਤੋਂ ਸਾਡਾ ਜਿਹੜਾ ਧੰਨਵਾਦ ਗੁਰੂ ਸਾਹਿਬ ਦਾ ਕਿ ਅੱਜ ਇੰਨਾ ਸੋਹਣਾ ਮੌਸਮ ਸੀਗਾ ਔਰ ਉਸ ਮੌਸਮ 'ਚ ਅੱਜ ਸੰਗਤ ਨੇ, ਬਹੁਤ ਸੰਗਤ ਆਈ ਹੈ ਜੀ। ਅੱਜ ਨਵੀਂ ਸੰਗਤ ਬਹੁਤ ਵੇਖਣ ਨੂੰ ਮਿਲੀ ਆ। ਸੋ ਬਹੁਤ ਬਹੁਤ ਕਿਰਪਾ ਹੋਈ ਆ। ਸੋ ਇਹ ਸਮਾਪਤੀ ਹੋਈ ਆ ਹੁਣ ਤੇ ਬਹੁਤ ਹੀ ਆਨੰਦ ਆਇਆ ਅੱਜ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੀ ਸੰਗਤ ਨੇ ਇੱਥੋਂ ਵਾਕ ਕਰਕੇ ਪੂਰਾ ਨਗਰ ਕੀਰਤਨ ਗਈ ਆ। ਕੋਈ 3 ਕਿਲੋਮੀਟਰ ਦੀ ਵਾਕ ਕੀਤੀ ਉਹਨਾਂ ਨੇ, ਕੀਰਤਨ ਕਰਦੇ ਹੋਏ, ਸ਼ਬਦ ਗਾਉਂਦੇ ਹੋਏ ਗਏ ਆ। ਸੋ ਇੱਕ ਬਹੁਤ ਹੀ ਰਸ ਭਿੰਨਾ ਜਿਹੜਾ ਸੀਗਾ ਐਨਵਾਇਰਮੈਂਟ ਸੀਗਾ, ਸੋ ਬਹੁਤ ਸੋਹਣਾ ਸੀਗਾ। ਸੋ ਬਹੁਤ ਆਨੰਦ ਆਇਆ, ਗੁਰੂ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।